ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸੱਜਣੋ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਕ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਸੱਜਣੋ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਆ ਕਰੋ ਸੱਜਣੋ, ਹੋਰ ਵੀ ਕਿਸੇ ਦਾ ਫਾਇਦਾ ਹੁੰਦਾ ਹੈ। ਅੱਜ ਦੀ ਆਪਣੀ ਵਿਜ਼ਿਟ ਪਿੰਡ ਮਾਣੇ ਮੱਲੀਆਂ, ਜ਼ਿਲ੍ਹਾ ਤਹਿਸੀਲ ਤਰਨਤਾਰਨ ਸਾਹਿਬ, ਬਾਈ ਸ਼ੇਰੇ ਕੋਲ ਸੱਜਣੋ ਪਹੁੰਚੇ ਆ। ਵਧੇਰੇ ਜਾਣਕਾਰੀ ਕਰਦੇ ਆ ਤੁਹਾਡੇ ਨਾਲ ਸਾਂਝੀ। ਐਂਡ ਤੱਕ ਫਰਜ਼ ਸਮਝ ਕੇ ਜ਼ਰੂਰ ਬਣੇ ਰਹੋ। ਤਿੰਨ ਐਨੀਮਲ ਸੱਜਣੋ, ਇੱਕ ਤਾਜੀ ਸੂਈ ਸਵਾਈ ਮੈਂ ਹੁਣੇ, ਇੱਕ ਤਿਆਰੀ ਤੇ ਤੇ ਇੱਕ ਵੈੜ ਸੱਜਣੋ। ਬਾਈ ਸ਼ਮਸ਼ੇਰ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੋ?
ਚੜ੍ਹਦੀ ਕਲਾ ਭਰਾ।
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਹੋਰ ਸੁਣਾ?
ਵਧੀਆ ਜੀ, ਵਧੀਆ।
ਚਲ ਸ਼ੁਕਰ ਹੈ।
ਹਾਂਜੀ ਹਾਂਜੀ।
ਤੇ ਐਡਰੈਸ ਕਰੀਏ ਨੋਟ ਭਾਈ।
ਪਿੰਡ ਮਾਣੇ ਮੱਲੀਆਂ, ਜ਼ਿਲ੍ਹਾ ਵੀ ਤਰਨਤਾਰਨ, ਸਟੇਟ ਵੀ ਸਟੇਟ ਵੀ ਤਰਨਤਾਰਨ।
ਹਾਂ, ਮੋਬਾਈਲ ਨੰਬਰ ਜੀ?
ਸਤਾਨਵੇਂ ਸੱਤ ਸਤਾਨਵੇਂ ਇੱਕੀ ਦੋ ਬਤਾਲੀ।
ਅੱਛਾ ਜੀ, ਇਹ ਇਹ ਤੋਂ ਕਰੀਏ ਸ਼ੁਰੂਆਤ।
ਹਾਂਜੀ ਹਾਂਜੀ। ਇੱਥੋਂ ਕਰ ਲਈਏ ਸਵਾਲ। ਇੱਕ ਬੇਨਤੀ ਮਹਾਰਾਜ ਜੀ ਆਪਾਂ ਜ਼ਰੂਰ ਕਰਨੀ ਆ, ਕਈ ਵੀਰ ਨਾ ਫੋਨ ਲਾਈ ਜਾਂਦੇ ਘੜੀ ਮੁੜੀ ਤੇ ਐਡਰੈਸ ਪੁੱਛ ਕੇ ਤੇ ਮੁੜ ਕੇ ਫੋਨ ਕੱਟ ਦਿੰਦੇ ਆ।
ਹਾਂ, ਸਹੀ ਗੱਲ ਹੈ।
ਬੀਬਾ ਵੀਰ ਉਹ ਫੋਨ ਲਾਵੇ ਜਿਹਨੇ ਮਾਲ ਲੈਣਾ ਖਰੀਦਣਾ ਏ, ਤੇ ਐਵੇਂ ਆਵਾਜ਼ਾਰ ਨਾ ਕਰਿਆ ਕਰਨ, ਕਿ ਉਹ ਤੁਹਾਨੂੰ ਪਤਾ ਸਾਰੀ ਦਿਹਾੜੀ ਆਵਾਜ਼ਾਰੀ ਰਹੀਦਾ, ਤੁਹਾਨੂੰ ਪਤਾ ਮਾਲ ਡੰਗਰ ਦਾ ਕੰਮ ਆ।
ਆ ਹਾਂ ਹਾਂ, ਡੰਗਰ ਕਿਹੜਾ ਸਾਂਭਣਾ ਸੌਖਾ ਜੀ, ਕਦੀ ਪੱਠਾ ਦਿੱਤਾ ਵੱਢ ਲਿਆ ਪਾ ਲਿਆ ਹਨਾ।
ਹਾਂਜੀ ਹਾਂਜੀ ਹਾਂਜੀ, ਪਾ ਲਿਆ, ਕਰ ਲਿਆ, ਕੱਤਰ ਲਿਆ।
ਜੇ ਆ ਮਾਣਿਆ ਤੇ ਸਵਾਦ ਨਾ ਸੱਜਣੋਂ ਲਿਆ ਕਰੋ ਤੇ ਫੇਰ ਗੱਲਬਾਤ ਕਰਿਆ ਕਰੋ।
ਹਾਂਜੀ ਹਾਂਜੀ
ਜੇ ਕੋਈ ਜੇਬ 'ਚ ਧੇਲਾ ਨਹੀਂ ਤੇ ਉਹਦਾ ਕਾਹਦਾ ਮੇਲਾ ਹੈਨਾ।
ਹਾਂਜੀ ਹਾਂਜੀ। ਬਾਕੀ ਇਹ ਗੱਲ ਨਹੀਂ ਆਪਾਂ ਕਹਿੰਦੇ, ਬਾਕੀ ਇਹ ਆ ਵੀ ਐਡਰੈਸ ਜਦੋਂ ਆਪਾਂ ਬੋਲਤਾ ਏ, ਉਹ ਐਡਰੈਸ ਪੁੱਛ ਵੇਖ ਲੈਣ ਵੀ ਕਿੱਥੋਂ ਬੋਲਦੇ ਆ।
ਹਾਂ,
ਹਾਂਜੀ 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 ਹਾਂਜੀ, ਲੱਗਦਾ ਪਤਾ ਜੀ।
ਆਹ ਵੀਡੀਓ ਦੇ ਵਿੱਚ ਪਤਾ ਲੱਗਦਾ ਏ, ਪਿੰਡ ਸਾਰਾ ਦੱਸਿਆ ਦਾ ਮਾਣੇ ਮੱਲੀਆਂ, ਇਹ ਨੇੜੇ ਰਹੇਗਾ ਸੁਰ ਸਿੰਘ।
ਹਾਂਜੀ, ਮਾਣੇ ਮੱਲੀਆਂ, ਸੁਰ ਸਿੰਘ ਲਾਗੇ ਲਾਗੇ ਰਹਿ ਗਿਆ ਗੱਗੂ ਬੂਆ, ਛੀਨੇ।
ਹਾਂ, ਆ ਸ਼ੀਨੇ ਆ ਤੇ ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਤਰਨਤਾਰਨ ਸਾਹਿਬ, ਸਾਰਾ ਕੁਝ ਦੱਸਿਆ ਹੁੰਦਾ।
ਹਾਂਜੀ ਹਾਂਜੀ।
ਤੇ ਬਾਈ ਜੀ ਫਿਰ ਸੂਈ ਸਵਾਈ ਆ ਗਈ ਹੈ ਨਾ।
ਇਹ ਭਾਜੀ ਤੜਕੇ ਸੂਈ ਆ ਕੋਈ ਤਿੰਨ ਕੁ ਵਜੇ, ਤੇ ਇਹਨੇ ਛੇ ਕੁ ਵਜੇ ਜੋਰ ਪਾਈ ਆ, ਤੇ ਆਪਾਂ ਚਾਰ ਤਿੰਨ ਚਾਰ ਕਿਲੋ ਬੋਲਾ ਚੋਇਆ ਏ।
ਅੱਛਾ ਜੀ, ਪੂਛ ਖਾਇਓ ਫੜਿਓ।
ਤੇ ਇਧਰ ਵੇਖੋ ਕਾਲੀ ਤੇ ਤੇ ਕਾਲੀ ਮੈਂ ਇੱਕ ਰੰਗ, ਕਿਤੇ ਪੂਛ ਵੀ ਵਾਲ ਨਹੀਂ ਆਵੇ, ਚਿੱਟਾ ਹੈਗਾ।
ਵਾਹ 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 ਵਾਹ, ਜੈਡ ਬਲੈਕ ਹਨਾ, ਜੈਡ ਬਲੈਕ ਆ ਗਈ।
ਤੇ ਬਾਕੀ ਇਹ ਆ ਵੀ ਦੁੱਧ ਇਹ ਬਾਰਾਂ ਤੇਰਾਂ ਕਿਲੋ ਦਊਗੀ, ਐਵੇਂ ਆਖੀਏ ਵੀਹ ਕਿਲੋ ਦਊਗੀ, ਕੋਈ ਫਾਇਦਾ ਨਹੀਂ ਹੈਗਾ।
ਸਹੀ ਗੱਲ ਆ।
ਤੇ ਬਾਕੀ ਰਾਜੀ ਰੂਜੀ ਬੜੀ ਸੀ, ਕੱਟੀ ਵੇਖੋ ਕਿੱਡੀ ਪਲੀ ਦਿੱਤੀ ਕੱਟੀ ਤੇ, ਬਹੁਤੀ ਬਹੁਤੀ ਜ਼ਿਆਦਾ ਚੰਗੀ ਪਾਈ ਆ ਤੇ ਕਾਲੀ ਸ਼ਾਹ ਕੱਟੀ, ਟੀਕਾ ਭਰਾਇਆ ਹੋਣਾ ਚੰਗਾ ਜੀ।
ਕੱਟੀ ਬੜੀ ਚੰਗੀ ਪਾਈ ਹਨਾ ਬਾਈ, ਕਾਲੀ ਸ਼ਾਹ ਇੱਕ ਰੰਗ। ਅੱਛਾ,
ਹਾਂਜੀ, ਇਹ ਨਹੀਂ ਪਤਾ ਕਿਹੜੇ ਸੀਮਨ ਦਾ ਭਰਾਇਆ, ਮੈਂ ਝੂਠ ਮਾਰੀ ਜੀ, ਕੋਈ ਫਾਇਦਾ ਨਹੀਂ ਹੈਗਾ।
ਨਹੀਂ ਨਹੀਂ ਨਹੀਂ, ਚਲੋ ਤੋਰ ਦੋ ਜਿੰਦੀ ਰਵੇ।
ਹਾਂ,
ਲਓ ਜੀ, ਥਣ ਬਹੁਤ ਸੋਹਣੇ ਸੱਜਣੋਂ ਲੱਗੇ ਆ ਨਿੱਕੀ।
ਬਾਕੀ ਚਵਾਈ ਬੜੀ ਨਿਕਲੀ ਭਾਜੀ, ਐ ਭੋਲੀ ਰੂੰ ਵਰਗੀ।
ਅੱਛਾ,
ਹਾਂਜੀ, ਇੰਨੀ ਚਵਾਈ ਨਿਕਲੀ ਨਾ ਮੈਂ ਦੀ ਕੋਈ ਗੱਲ ਹੀ ਕਰਨ ਵਾਲੀ ਨਹੀਂ ਆ।
ਲਓ ਸੱਜਣੋ,
ਬਾਕੀ ਖਾਣ ਭਾਂਡੇ ਦੀ ਸਾਫ ਆ, ਬਾਕੀ ਤੁਹਾਨੂੰ ਪਤਾ ਸੂਈ ਸਵਾਈ ਥੋੜਾ ਜਿਹਾ ਲੱਪਾ ਲੱਗਾ ਮੈਂ ਨੂੰ।
ਲਾਉਣਾ ਜੀ ਪਸ਼ੂ ਸੂਏ ਤਾਜੇ ਸੂਏ ਨੇ ਤੇ ਕਰਨੀ।
ਬਾਕੀ ਪੁੜੇ ਪੁੜੇ ਤੁਹਾਨੂੰ ਪਤਾ ਅੱਜ ਕੱਲ੍ਹ ਟੁੱਟੇ ਹੁੰਦੇ ਥੋੜੇ ਬਹੁਤ।
ਬਿਲਕੁਲ ਬਿਲਕੁਲ ਜੀ।
ਲਓ ਬਾਈ ਜੀ, ਫਿਰ ਕੀਮਤ?
ਕੀਮਤ ਭਾਵੇਂ ਮੰਗਣ ਨੂੰ ਜੋ ਮਰਜ਼ੀ ਮੰਗੀਏ, ਇੱਕ ਦਸ ਦੀ ਭਾਈ ਦੇ ਦਈਏ।
ਹਾਂ ਨਾ ਬਾਈ ਜੀ ਕਰਦੇ।
ਹਾਂ ਨਾ, ਇੱਕ ਪੰਜ ਦੀ ਦੇ ਦਾਂਗੇ।
ਲਾਇਓ ਇੱਕ ਲੱਖ ਤੇ ਸੱਜਣੋ ਪੰਜ ਹਜ਼ਾਰ ਦੀ ਝੋਟੀ ਬਣਨੀ ਆ, ਖੋਲਾ ਨਹੀਂ ਆ।
ਹਾਂਜੀ, ਝੋਟੀ ਜੀ, ਝੋਟੀ ਦੂਜੀ ਸੂਏ ਝੋਟੀ ਆ ਜੀ।
ਹਾਂ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਬਾਕੀ ਸੋਹਣੀ ਸੁਨੱਖੀ ਆ, ਕੋਈ ਇਹ ਨਹੀਂ ਭੂਰ ਛੱਟਾ ਨਹੀਂ, ਕੋਈ ਚਵਾਈ ਚੂਈ ਦੀ ਬੜੀ ਓਕੇ ਨਿਕਲੀ ਆ।
ਤੇ ਲਾ ਲੇਵਾ ਵੇ। ਹੂੰ ਬਿਲਕੁਲ ਨਿੱਕਾ ਗੋਲ ਸਿੰਘ ਇਹ ਮਗਰ ਵੀ ਕੱਟੀ ਡਬਲ ਫਾਇਦਾ।
ਹਾਂਜੀ ਹਾਂਜੀ, ਕੱਟੀ ਮਗਰ ਜੀ।
ਠੀਕ ਹੈ। ਤੇ ਦੂਜੇ ਨੰਬਰ ਤੇ ਆ ਗਈ ਗੱਬਣ ਮੈਂ।
ਇਹ ਦੂਜਾ ਸੂਆ ਭਾਜੀ।
ਹੂੰ ਦਿਨ ਕਿੰਨੇ ਬਾਈ ਰਹਿ ਗਏ?
ਹਾਂਜੀ ਹਾਂਜੀ, ਇਹਦੇ ਦਿਨ ਭਾਜੀ ਪਰਸੋਂ ਪੂਰੇ ਹੁੰਦੇ ਜੋ, ਤੇ ਦੋ ਚਾਰ ਦਿਨ ਉੱਤੇ ਵੀ ਖੜ ਸਕਦੀ ਆ।
ਅੱਛਾ ਚਲੋ ਫੁੱਲ ਗਈ।
ਹਾਂਜੀ ਹਾਂਜੀ,
ਲਓ ਜੀ, ਆਹ ਲੇਵਾ ਜੇ ਸੱਜਣੋ ਥਾਂ ਥੂਣ।
ਇਹ ਝੋਟ ਮੱਝ ਜਿਹੜੀ ਹੈ ਨਾ ਝੋਟੀ ਬਾਰਾਂ ਤੇਰਾਂ ਕਿਲੋ ਸਿਰੀ ਆ, ਬਾਰਾਂ ਤੇਰਾਂ ਕੱਢੂਗੀ ਦੁੱਧ ਦੇ।
ਨਹੀਂ ਜੀ, ਇਹਨਾਂ ਦੇ ਆਮ ਹੀ ਡੰਗਰ ਬਾਰਾਂ ਕਿਲੋ ਦੁੱਧ ਪਾਈ ਜਾਂਦੇ ਆ ਜੀ,
ਹਾਂਜੀ, ਪਹਿਲੇ ਸੂਏ ਗਿਆਰਾਂ ਕਿਲੋ ਦੁੱਧ ਕੱਢਿਆ ਨੇ। ਹਾਂਜੀ ਹਾਂਜੀ, ਬਾਕੀ ਜੰਮੀ ਬਾਕੀ ਜੰਮੀ ਪਲੀ ਬੜੀ ਭਾਜੀ।
ਦਸ ਬਾਰਾਂ ਦੇ ਆਮ ਹੀ ਡੰਗਰ ਕੱਢੀ ਜਾਂਦੇ ਆ। ਹੂੰ ਲਓ ਲਓ ਜੀ, ਲੇਵਾ ਵੇਖੋ। ਬਾਈ ਜੀ ਕੀਮਤ
ਇਹ ਦੇ ਦਈਏ ਇੱਕ ਪੰਜ ਦੀ ਭਾਜੀ।
ਜਾਇਜ਼ ਕਰਕੇ ਦੇ ਦੇ, ਜਾਇਜ਼ ਹੋਰ ਕਰ ਦੇ।
ਹਾਂਜੀ, ਪੂਰੇ ਲੱਖ ਦੀ ਦੇ ਦਈਏ ਜੀ। ਚਲੋ ਦੋ ਹਜ਼ਾਰ ਛੱਡ ਦਿੰਦੇ ਹਾਂ।
ਬਾਨਵੇਂ ਦੀ ਕਰ ਆ ਨਾ, ਨੱਬੇ ਦੀ ਕਰ ਆ ਨਾ।
ਚਲੋ ਦੇ ਦਾਂਗੇ, ਕੋਈ ਨਹੀਂ। ਅੱਜ ਜੇ ਪਰ ਇਹ ਆਵੇ, ਜੇ ਅੱਜ ਕੋਈ ਲੈਂਦਾ ਟੁੱਕੀ ਨੱਬੇ ਦੀ, ਜੇ ਮਤਲਬ ਸੂਪੀ ਫੇਰ ਨਹੀਂ ਜੋ ਇਹ ਪਾਉਣਾ।
ਠੀਕ ਸੀ, ਨਹੀਂ ਸਹੀ ਗੱਲ ਹੈ।
ਹਾਂਜੀ ਹਾਂਜੀ।
ਚਲੋ ਜੀ।